ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਨਾਨਕ ਦੇਵ ਮਹਾਰਾਜ ਜੀ ਜਦੋਂ ਆਪਣੀ ਪਹਿਲੀ ਉਦਾਸੀ ਤੋਂ ਬਾਅਦ ਤਲਵੰਡੀ ਆਏ ਤਾਂ ਕੁਝ ਸਮਾਂ ਉੱਥੇ ਹੀ ਰਹੇ ਤੇ ਤਲਵੰਡੀ ਵਿੱਚ ਸਤਿਗੁਰੂ ਜੀ ਰੋਜ਼ ਦੀਵਾਨ ਲਾਇਆ ਕਰਦੇ ਸਨ ਤੇ ਉੱਥੇ ਇੱਕ 7 ਕੁ ਸਾਲਾਂ ਦਾ ਬੱਚਾ ਜਿਹੜਾ ਸੀ, ਉਹ ਦੀਵਾਨ ਵਿੱਚ ਆਉਂਦਾ ਅੰਮ੍ਰਿਤ ਵੇਲੇ ਤੇ ਦੀਵਾਨ ਸੁਣ ਕੇ ਤੇ ਚਲਿਆ ਜਾਂਦਾ। ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਜੀ ਨੇ ਸੰਗਤਾਂ ਨੂੰ ਆਖਿਆ ਇੱਕ ਦਿਨ ਕਿ ਇਸ ਬਾਲਕ ਨੂੰ ਤੁਸਾਂ ਜਾਣ ਨਹੀਂ ਦੇਣਾ। ਮਹਾਰਾਜ ਜੀ ਦੀ ਗੱਲ ਸੁਣ ਕੇ ਸੰਗਤਾਂ ਹੈਰਾਨ ਤਾਂ ਹੋਈਆਂ, ਪਰ ਸਤਿਗੁਰਾਂ ਦਾ ਹੁਕਮ ਸੀ, ਮੰਨਣਾ ਤਾਂ ਪੈਣਾ ਸੀ। ਸਤਿਗੁਰਾਂ ਨੇ ਉਸ ਬਾਲਕ ਨੂੰ ਰੋਕਣ ਲਈ ਜਦੋਂ ਆਖਿਆ, ਸੰਗਤਾਂ ਨੇ ਉਸ ਬਾਲਕ ਨੂੰ ਰੋਕ ਲਿਆ ਤੇ ਮਹਾਰਾਜ ਜੀ ਨੇ ਉਸ ਬਾਲਕ ਨੂੰ ਪੁੱਛਿਆ ਕਿ ਭਾਈ, ਤੇਰੀ ਉਮਰ ਤਾਂ ਅਜੇ ਖੇਡਣ ਦੀ ਹੈ, ਖਾਣ ਪੀਣ ਦੀ ਹੈ, ਤੂੰ ਇੱਥੇ ਕਿਉਂ ਆਉਂਦਾ ਹੈ? ਉਹ ਕਹਿੰਦਾ, ਜੀ ਮੌਤ ਦਾ ਭੈ ਹਰ ਵੇਲੇ ਸਤਾਉਂਦਾ ਹੈ। ਮਹਾਰਾਜ ਜੀ ਨੇ ਆਖਿਆ, ਤੇਰੀ ਤਾਂ ਉਮਰ ਅਜੇ ਕੁਝ ਨਹੀਂ, ਤੈਨੂੰ ਮੌਤ ਦਾ ਭੈ ਕਿਉਂ ਸਤਾਉਂਦਾ ਹੈ? ਸਤਿਗੁਰਾਂ ਨੂੰ ਕਹਿਣ ਲੱਗਾ, ਸਤਿਗੁਰੂ ਜੀ, ਇੱਕ ਦਿਨ ਮੇਰੀ ਮਾਤਾ ਜੀ ਨੇ ਮੈਨੂੰ ਆਖਿਆ ਸੀ ਕਿ ਪੁੱਤਰ, ਜਾ ਕੇ ਤੇ ਚੁੱਲ੍ਹੇ ਵਿੱਚ ਅੱਗ ਬਾਲ। ਮੈਂ ਵੇਖਿਆ ਜਦੋਂ ਬਾਲੀ, ਵੱਡੀਆਂ ਲੱਕੜਾਂ ਨੂੰ ਅੱਗ ਨਾ ਬਲੀ ਤੇ ਮਾਂ ਨੇ ਦੱਸਿਆ ਕਿ ਪਹਿਲਾਂ ਛੋਟੀਆਂ ਨੂੰ ਬਲਦੀ ਹੈ। ਜਦੋਂ ਉਹਨੇ ਬਾਲ ਕੇ ਦਿਖਾਈ, ਪਹਿਲਾਂ ਛੋਟੀਆਂ ਸੜੀਆਂ ਤੇ ਫੇਰ ਵੱਡੀਆਂ। ਤੇ ਮੈਂ ਸੋਚਦਾ ਹਾਂ ਕਿ ਕਿਤੇ ਹੋਰ ਨਾ ਹੋਵੇ ਛੋਟੇ ਹੁੰਦਿਆਂ ਹੀ ਦੁਨੀਆ ਤੋਂ ਜਾਣਾ ਪੈ ਜੇ, ਵੱਡੇ ਹੋਣ ਦਾ ਮੌਕਾ ਹੀ ਨਾ ਮਿਲੇ, ਤਾਂ ਕਰਕੇ ਪਹਿਲਾਂ ਪਹਿਲਾਂ ਨਾਮ ਜਪ ਲਈਏ। ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਜੀ ਪ੍ਰਸੰਨ ਹੋਏ ਤੇ ਸੰਗਤਾਂ ਹੈਰਾਨ ਸਨ ਕਿ ਇਸ ਬਾਲਕ ਦੇ ਵਿੱਚ ਇੰਨੀ ਬੁੱਧੀ ਆ ਗਈ। ਸਤਿਗੁਰਾਂ ਨੇ ਉਸ ਨੂੰ ਖੁਸ਼ ਹੋ ਕੇ ਅਸੀਸ ਦਿੱਤੀ। ਮਹਾਰਾਜ ਜੀ ਉਸ ਉੱਤੇ ਪ੍ਰਸੰਨ ਹੋਏ। ਉਸ ਬਾਲਕ ਦਾ ਨਾਮ ਸੀ ਭਾਈ ਤਾਰੂ ਪੋਪਟ, ਜਿਸ ਦਾ ਜ਼ਿਕਰ ਭਾਈ ਗੁਰਦਾਸ ਸਾਹਿਬ ਜੀ ਨੇ ਆਪਣੀਆਂ ਵਾਰਾਂ ਦੇ ਵਿੱਚ ਵੀ ਕੀਤਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।